ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਕੋਟ ਸਦਰ ਖਾਂ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ। ਕੋਟ ਈਸੇ ਖਾਂ ਤੋਂ ਤਕਰੀਬਨ ਕੋਈ 4-5 ਕਿਲੋਮੀਟਰ ਦੀ ਦੂਰੀ ਤੇ ਪਿੰਡ ਕੋਟ ਸਦਰ ਖਾਂ। ਇੱਕ ਸੜਕ ਜਿਹੜੀ ਆ ਦੋਸਤੋ ਕੋਟ ਈਸੇ ਖਾਂ ਤੋਂ ਸ਼ਹਿਰ ਧਰਮਕੋਟ ਨੂੰ ਜਾਂਦੀ ਆ, ਇਸੇ ਸੜਕ ਦੇ ਉੱਪਰ ਹੀ ਪਿੰਡ ਆ ਜਾਂਦਾ। ਸੋਨੂ ਵੀਰ ਦੇ ਕੋਲੇ ਆਏ ਆ ਦੋਸਤੋ, ਵਪਾਰ ਦਾ ਵੀਰ ਦਾ ਕੰਮ ਆ। ਪਹਿਲਾਂ ਵੀ ਆਪਾਂ ਰੂਟੀਨ ਦੇ ਵਿੱਚ ਹੀ ਪਸ਼ੂ ਜਿਹੜੇ ਤੁਹਾਨੂੰ ਦਿਖਾਉਂਦੇ ਰਹੇ ਆ। ਅੱਜ ਜਿਹੜੇ ਐਨੀਮਲ ਆਪਾਂ ਤੁਹਾਨੂੰ ਦਿਖਾਉਣੇ ਆ, ਟੋਟਲ ਵੈਸੇ ਰਲਾ ਮਿਲਾ ਕੇ ਜੇਕਰ ਗੱਲ ਕਰੀਏ ਤੇ ਤਕਰੀਬਨ 8-7 ਨਗ ਨੇ। ਜੇਕਰ ਵੱਡੀਆਂ ਮੱਝਾਂ ਦੀ ਗੱਲ ਕਰੀਏ, ਦੋ ਮੱਝਾਂ ਤੁਹਾਨੂੰ ਦਿਖਾਉਣੀਆਂ ਨੇ। ਇੱਕ ਬੂਰੀ ਮੱਝ ਬਿਲਕੁਲ ਤਾਜ਼ੀ ਸੂਈ ਆ, ਇੱਕ ਝੋਟੀ ਪੂਰੀ ਤਿਆਰੀ ਤੇ ਆ, ਮੂੰਹੋਂ ਦੰਦੀ ਚੌਕੀ ਚਾਰ ਦੰਦ। ਇੱਧਰ ਜੇਕਰ ਇੱਕ ਕੈਮਰਾ ਮਾਰ ਕੇ ਬਿਲਕੁਲ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਦੋਸਤੋ, ਤੇ ਝੋਟੀਆਂ ਕੱਟੀਆਂ ਤੁਸੀਂ ਵੇਖੋਗੇ। ਇਹ ਕੱਟੀਆਂ ਤਕਰੀਬਨ ਕੋਈ ਸਾਲ ਦੇ ਦਰਮਿਆਨ ਇਹਨਾਂ ਦੀ ਉਮਰ ਆ, ਕੋਈ ਸਾਲ ਦੇ ਅੰਦਰ ਬਾਹਰ ਆ, ਕੋਈ ਸਾਲ ਤੋਂ ਇੱਕ ਅੱਧਾ ਮਹੀਨਾ ਕੋਈ ਪਲੱਸ ਹੋਊਗੀ। ਲਵੀਆਂ ਕੱਟੀਆਂ ਨੇ। ਕਿਸੇ ਭਰਾ ਨੇ ਦੋ ਪਾਉਣੀਆਂ, ਕਿਸੇ ਨੇ ਜੋੜੀ ਖਰੀਦਣੀ ਆ, ਕਿਸੇ ਨੇ ਪੁੱਠੇ ਦਾ ਸੌਦਾ ਮਾਰਨਾ, ਤੇ ਟੋਟਲ ਜਿਹੜੇ 6 ਨਗ ਤੁਹਾਨੂੰ ਦਿਖਾਉਣੇ ਆਪਾਂ। ਸਿੰਗਲ ਸਿੰਗਲ ਦਾ ਰੇਟ ਪੁੱਛਦੇ ਚੱਲਾਂਗੇ। ਕਿਸੇ ਭਰਾ ਨੂੰ ਦੋ ਪਸੰਦ ਆਉਣੀਆਂ ਨੇ, ਕਿਸੇ ਨੇ ਚਾਰ ਖਰੀਦਣੀਆਂ ਨੇ, ਠੀਕ ਆ ਜੀ, ਆਪਣੇ ਫਾਰਮ ਦੇ ਵਿੱਚ ਕੋਈ ਚੰਗੇ ਜਾਨਵਰਾਂ ਦੀ ਵੀਰ ਭਾਲ ਵਿੱਚ ਆ, ਠੀਕ ਆ ਜੀ, ਪਾਲ ਗਈ ਕੋਈ ਚੰਗੀਆਂ ਕੱਟੀਆਂ, ਤੇ ਉਹ ਮੇਰੇ ਵੀਰ ਤੁਸੀਂ ਪਾ ਸਕਦੇ ਹੋ। ਪੂਰੀ ਗੱਲਬਾਤ ਕਰਾਂਗੇ। ਤਰੀਕ ਅੱਜ ਦੋਸਤੋ 18 ਨਵੰਬਰ ਤੇ ਸਮਾਂ ਮਾਰਨਿੰਗ ਦੇ ਕੋਈ 11, 11:30, ਕੋਈ 12 ਕੁ ਵਜੇ ਦਾ ਟਾਈਮ ਆ। ਮਾਲ ਸੋਨੂ ਵੀਰ ਲਿਆਉਂਦਾ ਰਹਿੰਦਾ, ਵਪਾਰ ਲੈਣ ਦਾ ਕੰਮ ਆ, ਤੇ ਪਸ਼ੂ ਦੋਸਤੋ ਇਸ ਕਿੱਲੇ ਤੇ ਆਉਂਦੇ ਰਹਿੰਦੇ ਆ ਰੂਟੀਨ ਦੇ ਵਿੱਚ ਹੀ। ਪੁੱਛਗਿੱਛ ਕਰਦੇ ਰਿਹਾ ਕਰੋ, ਪੂਰੀ ਗੱਲਬਾਤ ਕਰਦੇ ਆ, ਲੈਂਦੇ ਆ ਵਧੇਰੇ ਡਿਟੇਲ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਆ ਜੇ। ਸਭ ਤੋਂ ਪਹਿਲਾਂ ਸੋਨੂ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਰਾਜਵੀਰ, ਸਤਿ ਸ੍ਰੀ ਅਕਾਲ।
ਹੋਰ ਸੋਨੇ ਠੀਕ ਠਾਕ?
ਬਹੁਤ ਵਧੀਆ ਜੀ, ਬਹੁਤ ਵਧੀਆ।
ਲੈ ਵੀ ਸੋਨੇ ਵੀਰ, ਤਕਰੀਬਨ ਆਪਣਾ 2-4 ਦਿਨ ਤੋਂ ਕੰਟੈਕਟ ਹੁੰਦਾ ਫਿਰਦਾ, ਪਹਿਲਾਂ ਵੀ 5-5 4-4 ਕੱਟੀਆਂ ਲਿਆ ਕੇ ਸੇਲ ਕਰਤੀਆਂ ਨੇ।
ਹਾਂਜੀ ਹਾਂਜੀ, ਕੱਟੀਆਂ ਬਹੁਤ ਹੁਣ ਆਉਂਦੀਆਂ ਕਰਮ ਵਾਲੀਆਂ, ਸਾਫ ਸੁਥਰੀਆਂ ਆਉਂਦੀਆਂ ਜੀ।
ਲੈ ਵੀ। ਵੀ ਕੱਟੀਆਂ ਵੀ ਕੱਟੀਆਂ ਚੰਗੀਆਂ ਨੇ, ਸਾਫ ਸੁਥਰੀਆਂ ਹਨਾ।
ਹਾਂਜੀ ਹਾਂਜੀ, ਕੋਈ ਫੋਟ ਕੋਈ ਛਾਂਗ ਨਾ ਹੋਵੇਗੀ ਥਾਣਾ ਦੇ।
ਮਤਲਬ ਇੱਕ ਆਪਾਂ ਸੋਨੇ ਸਟਾਰਟਿੰਗ ਦੇ ਵਿੱਚ ਹੀ ਦੱਸ ਦਿੰਨੇ ਆ ਵੀ ਚਲੋ ਦੂਰੋਂ ਨੇੜਿਓਂ ਕਿਸੇ ਨੇ ਸੌਦਾ ਕਰਨਾ, ਵਾਰੀ-ਵਾਰੀ ਆਪਾਂ ਉਹ ਚੀਜ਼ ਚਲੋ ਵਿਖਾ ਵੀ ਦੇਣੀ ਆ। ਬਾਕੀ ਚਾਰੇ ਥਣ ਹੋਣਗੇ ਕੱਟੀਆਂ ਤੇ।
ਜੀ ਚਾਰੇ ਥਣ ਹੋਣਗੇ, ਜੋ ਕਵਾਂ ਦੇ ਉਹੀ ਨਿਕਲਣ, ਨਾਲ ਖੀਰੀਆਂ ਕੱਟੀਆਂ ਹੋਣਗੀਆਂ।
ਬਿਲਕੁਲ ਜੀ, ਕੋਈ ਉਮਰ ਦੀ ਪੱਕੀ ਪੁੱਕੀ ਨਹੀਂ ਹੋਊਗੀ ਹਨਾ।
ਮੈਂ ਵੀ ਗਰੰਟੀ ਹੋਵੇਗੀ।
ਠੀਕ ਹੈ ਭਰਾ, ਤੇ ਸ਼ੁਰੂਆਤ ਵਿੱਚ ਸੋਨੇ ਪਹਿਲਾਂ ਕੱਟੀਆਂ ਦਿਖਾ ਦਈਏ ਕਿ ਪਹਿਲਾਂ ਵੱਡੀਆਂ ਮੱਝਾਂ ਦਿਖਾਉਣੀਆਂ ਨੇ?
ਜਿੱਧਰੋਂ ਮਰਜ਼ੀ ਹੋ ਜਾਓ ਜੇ ਕਹਿੰਦੇ ਆ।
ਲਓ ਵੀ ਕੱਟੀਆਂ ਦੋਸਤੋ ਬਾਅਦ ਚ ਦਿਖਾ ਦਿਆਂਗੇ। ਮੇਰੇ ਸ਼ੌਕੀਨ ਭਰਾਵਾਂ ਦੇ ਲਈ ਵੀਰ ਨੇ ਇਹ ਕੱਟੀਆਂ ਲਿਆਂਦੀਆਂ ਨੇ, ਜਿਹੜੇ ਮੇਰੇ ਭਰਾ ਨੂੰ ਕੋਈ ਮੋਹਰਾ ਦੇ ਵਿੱਚ ਪਸੰਦ ਆ, ਚਾਹੇ ਕੋਈ ਕ੍ਰੋਸ ਦੇ ਵਿੱਚ ਆ, ਚਾਹੇ ਕੋਈ ਨੀਲੀ ਦੀ ਕੱਟੀ ਇੱਕ ਤੁਹਾਨੂੰ ਦਿਖਾ ਦਿਆਂਗੇ। ਉਦੋਂ ਪਹਿਲਾਂ ਜਿਹੜੀ ਆਪਾਂ ਪ੍ਰੋਪਰ ਡਿਟੇਲ ਜਿਹੜੀ ਆ ਦੋ ਮੱਝਾਂ ਦੀ ਲਵਾਂਗੇ। ਦੋ ਮੱਝਾਂ ਵੀਰ ਦੇ ਕੋਲੇ ਆ, ਇੱਕ ਝੋਟੀ ਆ ਮੂੰਹੋਂ ਦੰਦੀ ਚੌਗੀ ਤੇ ਇੱਕ ਬੂਰੀ ਜਿਹੜੀ ਤੁਹਾਨੂੰ ਇਹ ਮੱਝ ਦਿਖਾ ਦਿਆਂਗੇ। ਲੈ ਵੀ ਸੋਨੇ, ਸ਼ੁਰੂਆਤ ਇਸੇ ਝੋਟੀ ਤੋਂ ਕਰ ਲਾ।
ਹਾਂਜੀ ਹਾਂਜੀ ਰਾਜ ਸਿਆਂ।
ਝੋਟੀ ਚੰਗੀ ਆ ਵੀਰ, ਮੂੰਹੋਂ ਦੰਦੀ ਕਿਵੇਂ ਆ?
ਮੂੰਹੋਂ ਚਾਰ ਦੰਦ ਦਾ ਜੀ, ਦੂਜੇ ਸੂਏ ਸੂਣਾ, ਕਹਿਣ ਨੂੰ ਭਾਵੇਂ ਪਹਿਲਣ ਵੀ ਚੱਲ ਜਾਏਗੀ।
ਠੀਕ ਹੈ ਜੀ।
ਆਪਾਂ ਇਥੋਂ ਗਵਾਂਢੀਆਂ ਤੋਂ ਹੀ ਲਈ, ਆਪਦੇ ਘਰਾਂ ਚੋਂ ਹੀ ਲਈ ਝੋਟੀ।
ਠੀਕ ਹੈ, ਮੂੰਹੋਂ ਦੰਦੀ ਜਿਹੜੀ ਆ ਕਨਫਰਮ ਸ਼ੋਰ ਚੌਕੀ ਚਾਰ ਦੰਦ ਆ।
ਹਾਂਜੀ ਹਾਂਜੀ ਵੀਰ ਜੀ।
ਤੇ ਇਹ ਝੋਟੀ ਦਿਨ ਸਮਾਂ ਕਿੰਨਾ ਕੁ ਲੈ ਜੂਗੀ?
ਬਈ ਲੈ ਜਾਏਗੀ ਰਾਜ ਸਿਆਂ ਹਫ਼ਤਾ ਕੁ, ਜਿਵੇਂ ਮਰਜ਼ੀ ਦੇ ਥੱਲੇ ਬਹਿ ਜਾ, ਕਰਮ ਵਾਲੀ ਦੇ ਥੱਲੇ ਵੇਖ ਲੈ।
ਲਓ ਜੀ, ਕਰੋ ਚੈੱਕ, ਠੀਕ ਹੈ ਜੀ।
ਵੇਖ ਲਓ, ਗੱਭਣ ਹੈ ਜੀ।
ਸੋ ਥੋੜੀਆਂ ਸਫਾਈਆਂ ਮੈਂ ਤੁਹਾਨੂੰ ਦੋਸਤੋ ਲਾਗਿਓਂ ਦਿਖਾ ਰਿਹਾ ਵੀ ਦੂਰੋਂ ਕਿਸੇ ਵੀ ਵੀਰ ਨੇ ਸੌਦਾ ਕਰਨਾ, ਚੀਜ਼ ਤਸੱਲੀ ਨਾਲ ਦੇਖਿਆ ਜੇ।
ਗੱਭਣ ਆਈ, ਜਿਵੇਂ ਮਰਜ਼ੀ ਥੱਲੇ ਬਹਿ ਜਾਓ, ਭਾਵੇਂ ਦੋ ਬੰਨੇ ਬਹਿ ਜਾਓ ਕਰਮ ਵਾਲੀ ਥੱਲੇ
ਗਾਰਡ ਵੇਖੋ ਤੁਸੀਂ, ਠੀਕ ਹੈ ਜੀ। ਅਗਲੇ ਥਣਾਂ ਦੇ ਵਿੱਚ ਦੁੱਧ ਵੀ ਚੰਗਾ ਰਹੂਗਾ, ਕਿਉਂਕਿ ਗਾਰਡ ਤੁਸੀਂ ਵੇਖੋਗੇ ਅੱਗੋਂ ਸਟਾਰਟ ਕਾਫੀ ਸੋਹਣੇ ਜਗ੍ਹਾ ਤੋਂ ਆ, ਅੱਗੋਂ ਧੁੰਨ ਵਾਲੀ ਸਾਈਡ ਤੋਂ ਸਟਾਰਟਿੰਗ ਆ। ਤਾਂ ਸਿੰਗ ਸੁੰਗ ਦੀ ਵੀ ਕਰਮ ਵਾਲੀ ਪੂਰੀ ਸ਼ੌਕੀਨ ਆ, ਛੋਟਾ ਸਿੰਗ।
ਕੋਈ ਰਾਸਿਆਂ ਦਾ ਸਿੰਗ ਨਹੀਂ ਗਾ ਬਣਿਆ।
ਅੱਛਾ ਜੀ।
ਹਾਂ, ਜੋ ਹੈਗਾ ਕਰਮ ਵਾਲੀ।
ਠੀਕ ਹੈ ਭਰਾ।
ਵੇਖੋ ਰਾਸਿਆਂ।
ਸੋ ਹਾਈਟ ਲੈਂਥ ਤੁਹਾਡੇ ਸਾਹਮਣੇ ਆ, ਠੀਕ ਹੈ ਜੀ। ਹੱਡੀ ਬਿਲਕੁਲ ਉੱਪਰੋਂ ਸਿੰਗਲ ਪਿੱਠ ਪੁੜੇ ਵਾਲੀ ਸਾਈਡ ਤੋਂ।
ਰਾਸਿਆਂ ਨਾਰਮਲ 14 ਕਿਲੋ ਦੁੱਧ ਚਵਾਵੇਗੀ, 14 ਕਿਲੋ ਦੀ ਗਾਰੰਟੀ ਹੋਵੇਗੀ।
ਠੀਕ ਹੈ ਬਾਈ। ਤੇ ਸੋਨੇ ਹਜੇ ਦਿਨ ਲੈ ਜੂਗੀ ਕਰਮ ਵਾਲੀ 2 4, 4 ਕੁ ਦਿਨ ਕੱਢ ਜੂਗੀ ਹਨਾ।
ਹਾਂ, 5 ਦਿਨ ਲੈ ਹੀ ਜਾਣੇ, ਸੌਖੀ ਏ।
ਹਾਂ।
ਭਾਰ ਪਿੱਛੇ ਦੀ ਗਾਰੰਟੀ ਹੋਵੇਗੀ।
ਠੀਕ ਆ ਬਾਈ। ਲਓ ਵੀ ਗੱਬਣ ਪਸ਼ੂ ਆ ਦੋਸਤੋ, ਤੇ ਪਿੱਛੇ ਭਾਰ ਦੀ ਗਾਰੰਟੀ ਤਸੱਲੀ ਦੇਣੀ ਵੀ ਬਣਦੀ ਆ, ਕਿਉਂਕਿ ਜੋ ਅੱਜ ਤੱਕ ਚਲੋ ਨਹੀਂ ਚੀਜ਼ ਵੇਖੀ ਗਈ, ਉਹਦੀ ਤਸੱਲੀ ਗਾਰੰਟੀ ਰਹੂਗੀ ਵੀ ਕੋਈ ਵੀ ਔਰ ਨਹੀਂ ਹੈਗੀ, ਠੀਕ ਆ ਜੀ।
ਮੈਂ ਆਣਾ ਰਾਸਿਆਂ ਉਵੇਂ ਹੀ ਬੈਠਾ ਰਹੇ, ਸੂਈਆਂ ਤੋਂ ਵੱਧ ਕੇ ਜ਼ਿਆਦਾ ਸੀਲ ਏ।
ਹਾਂ। ਆ ਲੇਵੇ ਦੀ ਕੁਆਲਿਟੀ ਚੈੱਕ ਕਰਾਈਏ ਥੋੜੀ ਜਿਹੀ ਤੁਹਾਨੂੰ। ਆ ਬੈਕ ਸਾਈਡ ਤੋਂ ਦੋਸਤੋ ਲੇਵਾ ਤੁਸੀਂ ਦੇਖੋ, ਠੀਕ ਆ ਜੀ। ਮੁੱਠੀ ਮੁੱਠੀ ਵਾਲਾ ਥਣ ਆ ਤੇ ਪੱਧਰੀ ਪੁੱਧਰੀ ਬੜੀ ਆ। ਸੋਨੇ ਨੂੰ ਹਿਲਾ ਦੀ ਮਾੜਾ ਜਿਹਾ।
ਮੈਂ ਆਣਾ ਧੱਕੇ ਮਾਰੀ ਆ ਉਹ ਤਾਂ ਨਹੀਂ ਹਿਲਦੀ ਪਈ।
ਆਹ ਦਿਖਾ ਦੇ। ਆ ਲੇਵਾ ਵੇਖੋ ਮੁੱਢ ਤੋਂ ਬਹੁਤ ਸੋਹਣਾ, ਠੀਕ ਆ ਜੀ। ਚੌਰਸ ਲੇਵਾ ਮੁੱਢ ਤੋਂ ਤੇ ਕੱਲਾ ਕੱਲਾ ਥਣ ਲੱਗਾ, ਨਖੇੜ ਨਖੂੜ ਬਹੁਤ ਜ਼ਿਆਦਾ ਸੋਹਣਾ, ਬਹੁਤੀ ਸਾਫ ਸੁਥਰੀ ਹੈ ਕਰਮ ਵਾਲੀ ਲੇਵੇ ਦੀ, ਠੀਕ ਆ ਜੀ।
ਹਾਂਜੀ, ਜਿੰਨੀ ਵੀ ਹੈਗੀ ਰਾਸਿਆਂ ਬਹੁਤ ਸੋਹਣੀ ਕਰਮ ਵਾਲੀ।
ਸੋ ਸ਼ਕੀਨ ਦੀ ਥਾਂ ਸ਼ਕੀਨ ਵੀ ਆ, ਕੱਦ ਵੀ ਵੱਡਾ ਝੋਟੀ ਦਾ ਹੈ। ਦੂਜਾ ਸੂਆ, ਮੂੰਹੋਂ ਦੰਦੀ ਚੌਗੀ ਆ, ਫੇਰ ਇੱਕ ਵਾਰੀ ਕਨਫਰਮ ਕਰਾ ਦਿੰਨੇ ਆ। ਇੱਧਰ ਇੱਕ ਬਹਿਣੀ ਵਾਲੇ ਪਾਸੇ ਤੁਹਾਨੂੰ ਵਿਖਾਈਏ ਤੇ ਹਜੇ ਮੈਨੂੰ ਲੱਗਦਾ ਵੀ 5-4 ਦਿਨ ਸੋਨੇ ਦੀ ਗੱਲ ਸੁਣੋ ਲੈ ਜਾਣੀ ਆ।
ਮੈਂ ਆਣਾ ਰਾਸਿਆਂ ਜਿਵੇਂ ਮਰਜ਼ੀ ਇਹਦੇ ਥੱਲੇ ਬੈਠਾ ਰਹੇ, ਇਹਨੂੰ ਤਾਂ ਪਰਵਾਹ ਹੀ ਨਹੀਂ ਗੀ ਹੈਗੀ।
ਹਾਂ, ਬਹੁਤ ਵਧੀਆ। ਸੋਨੇ ਕੀ ਮੁੱਲ ਕੀ ਡਿਮਾਂਡ ਰਹੂਗੀ ਇਹਦੀ?
ਇਹਦਾ 1.25 ਲੱਖ ਰੁਪਈਆ, 1.25 ਲੱਖ ਚੋਂ ਮਾਨਤਾਨ ਹੋ ਜਾਏਗਾ।
ਮਾਨਤਾਨ
ਹਾਂ, 1,20,000 ਦੀ ਦੇ ਦਾਂਗੇ ਜੀ।
ਇਹ ਮਤਲਬ ਜਿਹਨੂੰ ਆਂਦੇ ਪੂਰੀਆਂ ਕਸਰਾਂ ਕੁਸਰਾਂ ਕੱਢ ਕੇ 1.20 ਦੀ।
ਹਾਂਜੀ ਹਾਂਜੀ ਵੀਰ ਜੀ, 1.20 ਦੀ ਦੇ ਦਾਂ, ਉਹਦੇ ਛੋਟ ਛਾਪਾ ਖੁਸ਼ੀ ਨਾਲ ਕਰ ਦਾਂਗੇ, ਅਗਲਾ ਫੋਨ ਲਾਵੇ।
ਠੀਕ ਹੈ ਭਰਾ। ਲਓ ਵੀ 1,20,000 ਦੀ ਦੋਸਤੋ ਇਹ ਫਾਈਨਲ ਜਿਹੜੀ ਤੁਹਾਨੂੰ ਝੋਟੀ ਮਿਲ ਜੂਗੀ। ਬਾਕੀ ਆਹ ਰੂਰ ਝੋਟੀ ਦੇ ਚੰਗੇ ਆ, ਉਮੀਦ ਕਰਦੇ ਆ ਵੀ ਦੁੱਧ ਚੰਗਾ ਚਵਾ ਜੂਗੀ, ਅੱਗੇ ਕਿਸੇ ਭਰਾ ਦੀ ਚੰਗੀ ਖਾਤਰਦਾਰੀ, ਚੰਗੀ ਸੇਵਾ ਰਹੀ। ਬਾਕੀ ਇਧਰੋਂ ਅਗਲੇ ਥਣਾਂ ਦਾ ਵੇਖੋ ਤੁਸੀਂ ਮੁੱਠੀ ਮੁੱਠੀ ਤੇ ਮਗਰਲੇ ਥਣ ਬਹੁਤ ਸੋਹਣੀ ਸਪੇਸ ਗੈਪ, ਚੰਗੀ ਸੋਹਣੀ ਵਿਰਲ ਵੰਡ, ਸੋ ਪਸੰਦ ਆਊਗੀ।
ਬਹੁਤ ਚੰਗੀ ਹੈ ਰਾਸਿਆਂ।
ਇੱਕ ਸੈਕਿੰਡ ਨੰਬਰ ਤੇ ਇੱਕ ਬੂਰੀ ਤੁਹਾਨੂੰ ਆਪਾਂ ਵਿਖਾ ਦਿੰਦੇ ਆ ਮੱਝ, ਠੀਕ ਆ ਜੀ। ਨੀਲੀ ਅੰਗ ਪੱਖ ਆ ਜਾਂਦਾ, ਬੂਰੀ ਮੱਝ ਆ।
ਹਾਂਜੀ ਹਾਂਜੀ,
ਤੇ ਸੋਨੇ ਇਹਦਾ ਸੂਆ ਕਿਵੇਂ ਭਰਾ?
ਇਹਦਾ ਸੂਆ ਕੋਈ ਦੂਜਾ ਮੰਨੇ, ਕੋਈ ਤੀਜਾ ਮੰਨੇ, ਕੋਈ ਚੌਥਾ ਮੰਨੇ, ਅਗਲਾ ਦੀ ਸਮਝ ਨਾਲ ਲੈ ਕੇ ਜਾਵੇ।
ਠੀਕ ਆ। ਦਿਨ ਕਿੰਨੇ ਕੁ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਰਾਸਿਆਂ ਹੋ ਹੀ ਗਏ 20 ਦਿਨ,
20 ਦਿਨ ਆ। ਮਗਰ ਕੀ ਬੱਚਾ?
ਮਗਰ ਇਹਦੇ ਬੂਰਾ ਕੱਟਾ ਜੀ।
ਬੂਰਾ ਕੱਟਾ ਆ ਗਿਆ। ਲਓ ਜੀ, ਬੂਰੀ ਮੱਝ ਆ, ਮਗਰ ਬੂਰਾ ਕੱਟਾ ਆ ਗਿਆ।
ਹਾਂਜੀ ਹਾਂਜੀ,
ਕੋਈ 20 22 25 ਕੁ ਦਿਨ ਦਾ ਸਮਾਂ ਲਾ ਲਿਆ ਜੇ,
9 ਕਿਲੋ ਦੁੱਧ ਹੋਵੇਗਾ ਰੈਡੀ।
ਜਿਹੜਾ ਐਨ ਹਾਜ਼ਰ ਜਿਹੜਾ ਚਵਾ ਦਾਂਗੇ ਆਪਾਂ, ਹਨਾ।
9 ਕਿਲੋ ਆਈ ਆਪਣੇ ਕੋਲ ਅੱਜ ਹੀ ਆਈ ਹੈ, ਉੱਤੇ ਪਰ ਵੱਧ ਚੋ ਕੇ ਲਿਆਂਦਾ, ਆਪਾਂ 9 ਦੀ ਗਾਰੰਟੀ ਲਵਾਂਗੇ।
ਲਓ ਜੀ, 9 ਕਿਲੋ ਦੀ ਗਾਰੰਟੀ ਤਸੱਲੀ ਰਹੂਗੀ, ਠੀਕ ਆ ਜੀ। ਵੈਸੇ ਹੁਣ ਮਾਰਨਿੰਗ ਦਾ ਟਾਈਮ ਗਿਣ ਲਓ ਤਕਰੀਬਨ, ਜਾਂ ਕੋਈ ਦੁਪਹਿਰ ਦਾ ਗਿਣ ਲਓ, 12 12:30 12 ਵਜੇ ਦਾ ਸਮਾਂ ਹੈ। ਤੇ ਇਹ ਸੋਨੇ ਮਾੜੀ ਗਾਂਹ ਲੰਮੀ ਤੋਰਦੇ ਆ ਜੇ। ਮਾਰਨਿੰਗ ਸਵੇਰ ਚਵਾਈ ਕਿੰਨੇ ਕੁ ਵਜੇ ਕੀਤੀ ਆ?
ਆਪਾਂ 7 ਕੁ ਵਜੇ ਚਵਾਈ ਕਰੀਦੀ, ਆਪਣੇ ਕੋਲ ਉਹ ਨਹੀਂ ਹੈਗਾ ਕਿ ਤੜਕੇ 3 ਵਜੇ ਚੋ ਦੇਣੀ ਆ।
ਠੀਕ ਆ। ਆਹ ਦੇਖੋ ਜੀ,
ਵੇਖੋ ਜੀ ਕਰਮ ਵਾਲੀ ਦਾ ਕਾਹਦੀਆਂ ਬਾਤਾਂ।
ਸੋ ਨਿਸ਼ਾਨੀਆਂ ਨਸ਼ੂਨੀਆਂ ਦੇ ਵਿੱਚ ਵੀ ਆ ਗਈ ਹੈ ਪੂਰੀ। ਬਾਕੀ ਇੱਕ ਅੱਖ ਦੇ ਵਿੱਚ ਜਵਾਬ ਆ ਤੇ ਇੱਕ ਅੱਖ ਬਿੱਲੀ ਆ, ਠੀਕ ਆ ਜੀ। ਮਗਰ ਬਿਲਕੁਲ ਸੂਤ ਤੇ ਨਿਸ਼ਾਨ ਆ, ਅਗਲੇ ਪੈਰਾਂ ਤੇ ਜਵਾਬ, ਮਗਰਲੇ ਪੈਰ ਧੋਤੇ ਆ, ਠੀਕ ਆ।
ਹਾਂਜੀ,
ਆਹ ਦੇਖੋ,
ਮੈਂ ਆਣਾ ਰਾਸਿਆਂ ਕੋਈ ਚੱਕਰ ਹੀ ਨਹੀਂ, ਜਿਵੇਂ ਮਰਜ਼ੀ ਕੋਈ ਆਪਣੇ ਪਸ਼ੂ ਦੇ ਥੱਲੇ ਬੈਠਾ ਰਹੇ।
ਠੀਕ ਆ, ਓਕੇ। ਸੋਨੇ, ਕਿਸੇ ਰਕਮ ਦੀ ਕੋਈ ਭੂਰ ਛੱਟਾ ਜਾਂ ਥਣਾਂ ਦੀ ਬਾਤ ਘੱਟ?
ਮੈਂ ਆਣਾ ਰਾਸਿਆਂ ਗਰੰਟੀ ਹੋਵੇਗੀ, 1.5 ਮਿੰਟ ਤੋਂ ਪਹਿਲਾਂ ਮੱਝ ਚੋਈ ਜਾਵੇਗੀ।
ਵੀ ਇੰਨੀ ਕੁ ਪੋਲੀ ਆ।
ਮੈਂ ਆਣਾ ਰੂੰ ਆਉਂਦੀ, ਰੂੰ ਰੂੰ।
ਠੀਕ ਆ ਭਰਾ।
ਇਹਦਾ ਮੁੱਲ ਨਿੱਕਾ ਹੀ ਆ, ਸਿਰਫ 80,000 ਰੁਪਈਆ।
80,000 ਮੁੱਲ ਤਾਂ ਦੇ ਦਈਏ ਕਿੰਨੇ ਦੀ?
ਹਾਂ ਨਾ ਹੋਵੇਗੀ 75,000 ਦੀ।
75,000 ਦੀ ਫੜ ਲਓ, ਫੜ ਲਓ ਹਨਾ।
ਹਾਂ ਹਾਂ, ਨਾ ਹੀ ਹੋਣੀ ਹੈ ਭਾਵੇਂ ਕੋਈ ਅਗਲਾ ਛੋਟ।
ਲਓ ਵੀ ਹਾਂ ਨਾ ਜਿਹੜੀ ਦੋਸਤੋ 75,000 ਦੀ ਆ। ਬਾਕੀ 9 ਕਿਲੋ ਦੁੱਧ, 20 22 25 ਦਿਨਾਂ ਦੀ ਸੂਈ ਆ। ਬੱਚਾ ਦਿਖਾ ਦਿੰਦੇ ਆ ਤੁਹਾਨੂੰ ਥੋੜਾ। ਸੋਨੇ ਇਹਨੂੰ ਹਿਲਾਇਆ ਜੇ ਇੱਕ ਬਹਿਣੀ ਵਾਲੇ ਪਾਸੇ ਆਪਾਂ ਦਿਖਾ ਦਈਏ ਥਣ ਥੁਣ।
ਮੈਂ ਆਣਾ ਰਾਸਿਆਂ ਸੀਲੀਆਂ ਬੜੀਆਂ, ਧੱਕਾ ਮਾਰੀਆ, ਮੱਝ ਆਪਣੀ ਤਾਂ ਨਾਲ ਹੀ ਲਈ।
ਆਹ ਵੇਖੋ ਜੀ, ਬਾਕੀ ਥਣ ਲੇਵੇ ਦੀ ਵੀ ਬੜੀ ਸਾਫ਼ ਆ। ਚਲੋ ਹੁਣ ਦੋਸਤੋ ਚੋਈ ਚਵਾਈ ਆ, ਠੀਕ ਆ ਜੀ, ਕਿਉਂਕਿ ਦੁਪਹਿਰ ਦਾ ਸਮਾਂ।
ਕੋਈ ਬਾਜ਼ਾਰ ਨਹੀਂ ਗਾ ਇਹਨੂੰ ਖਲੋਤੀ ਹੋਵੇਗੀ।
ਠੀਕ ਆ ਜੀ। ਸੋ ਬੂਰੀ ਮੱਝ ਆ, ਸਿਰਫ 75,000 ਦੀ ਆ। ਇਧਰ ਮਗਰ ਕੱਟਾ ਜਿਹੜਾ ਮੇਲ ਕਾਫ ਆ ਵੇਖੋ। ਠੀਕ ਆ ਜੀ, ਇਹ ਬੂਰਾ ਕੱਟਾ ਇਸੇ ਮਹਿ ਦਾ। ਤੇ ਇਸ ਤੋਂ ਬਾਅਦ ਆਪਾਂ ਕੱਟੀਆਂ ਜਿਹੜੀਆਂ ਦੋਸਤੋ ਸਟਾਰਟਿੰਗ ਦੇ ਵਿੱਚ ਵੀ ਜ਼ਿਕਰ ਕੀਤਾ ਸੀ ਵੀ 6 ਨਗ ਨੇ ਟੋਟਲ, 6 ਨਗਾਂ ਦੀ ਡਿਟੇਲ ਤੁਹਾਨੂੰ ਮਿਲ ਜੂਗੀ। ਰੇਟ ਕੱਲੀ ਕੱਲੀ ਦਾ ਦੱਸ ਦਿਆਂਗੇ ਪੁੱਠੇ ਦਾ। ਜੇਕਰ 6 ਕੱਟੀਆਂ ਨੂੰ ਕਿਸੇ ਭਰਾ ਨੇ ਪਾਉਣਾ, ਫਾਰਮ ਦੇ ਵਿੱਚ ਐਡ ਕਰਨਾ ਤੇ ਇਕੱਠੀਆਂ ਦਾ ਜਿਹੜਾ ਸੌਦਾ ਵੀ ਤੁਸੀਂ ਕਰ ਸਕਦੇ ਜੋ। ਡਿਸਕਾਊਂਟ ਜਿਹੜਾ ਤੁਹਾਨੂੰ ਕੀ ਦਿੰਦਾ ਸੋਨਾ ਪੁੱਛ ਲੈਂਦੇ ਆ। ਸੋਨੇ ਸ਼ੁਰੂਆਤ ਇਸੇ ਕੱਟੀ ਤੋਂ ਕਰ ਲਾ ਵੀਰ। ਉਮਰ ਵੈਸੇ ਮੈਨੂੰ ਲੱਗਦਾ ਮੋਟੇ ਤੌਰ ਤੇ ਸਾਲ ਦੇ ਅੰਦਰ ਬਾਹਰ ਹੀ ਆ ਤਕਰੀਬਨ।
ਸਾਲ ਤੋਂ ਘੱਟ ਹੀ ਹੋਵੇ, ਕੋਈ 6 ਮਹੀਨਿਆਂ ਦੀ ਏ ਤੇ ਕੋਈ 8 ਮਹੀਨਿਆਂ ਦੀ ਏ।
ਹਾਂ ਠੀਕ ਹੈ ਭਰਾ, ਬਾਕੀ ਝੋਲੀਆਂ ਝਾਲੀਆਂ ਚੈੱਕ ਕਰਾ ਦਈਏ ਵੀਰੇ।
ਮੈਂ ਆਣਾ ਰਾਸਿਆਂ ਗਰੰਟੀ ਹੋਵੇਗੀ, ਕੋਈ ਫੋੜ ਕੋਈ ਛਾਂਕ ਨਾ ਹੋਵੇਗੀ ਕਰਮ।
ਵੀ ਚਾਰੇ ਥਣ ਤੋਂ ਇਹ ਨਹੀਂ ਹੋਊਗਾ ਪੰਜਵਾਂ ਥਣ ਵੀ ਲੱਗਾ ਕਿਤੇ ਹਨਾ।
ਮੈਂ ਆਣਾ ਕੋਈ ਲੇਖਾ ਹੀ ਨਹੀਂ ਰਾਸਿਆਂ,
ਠੀਕ ਆ ਜੀ। ਸੋ ਕੱਟੀਆਂ ਦੋਸਤੋ ਇੱਕ ਵਾਰੀ ਤੁਸੀਂ ਪੂਰੀਆਂ ਨਿਗਾਹ ਦੇ ਵਿੱਚੋਂ ਕੱਢੋ।
ਧੱਕਾ ਮਾਰੀ ਆ ਉਹ ਤਾਂ ਨਾ ਹਿੱਲਣਗੀਆਂ।
ਸੋਨੇ ਦੀ ਫੇਸ, ਇਹਦਾ ਮੂੰਹ ਇਹਨੂੰ ਕਰੀ ਮਾੜਾ, ਸਿੰਗੀ ਸੁੰਗੀ ਮੈਨੂੰ ਲੱਗਦਾ ਗੋਲ ਹੀ ਪੂਰੇ ਸਿੰਗ ਕਰ ਗਈਆਂ ਸਾਰੀਆਂ।
ਮੈਂ ਸਾਰੀਆਂ ਰਾਸਿਆਂ ਗੋਲ ਹੀ ਹੋਣਗੀਆਂ, ਪਰ
ਵੀ ਇਹ ਨਹੀਂ ਹੈਗਾ ਕਿ ਵੀ ਕੋਈ ਸਿੰਗ ਖੁੱਲਾ ਕਰੂਗੀ, ਸਿੰਗ ਕਰਮ ਵਾਲੀ ਪੂਰੀ ਮੁੰਦਰੀ ਨਾਲ ਹੀ ਬਣਾਉਣਗੀਆਂ।
ਮੈਂ ਆਣਾ ਇਹਨਾਂ ਦਾ ਕੋਈ ਲੇਖਾ ਹੀ ਨਹੀਂ ਗਿਆ।
ਸੋ ਛੋਟੇ ਸਿੰਗ ਨੇ, ਬਿਲਕੁਲ ਗੁਲਾਈਆਂ ਦੇ ਵਿੱਚ ਆ ਸਿੰਗ, ਠੀਕ ਆ ਜੀ। ਆ ਜਿੰਨੀਆਂ ਵੀ ਕੱਟੀਆਂ ਤੁਸੀਂ ਵੇਖੋਗੇ ਗੋਲ ਸਿੰਗ ਆ।
ਆ ਵੇਖ ਰਾਸਿਆਂ
ਬਾਕੀ ਜੋੜੀ ਜੋੜੀ ਖੋਲ ਕੇ ਦਿਖਾ ਦਿਆਂਗੇ। ਬਿਲਕੁਲ ਜਿਵੇਂ ਆਪਾਂ ਗੱਲ ਕਰਦੇ ਨੇ ਵੀ ਉੱਥੋਂ ਕੇ ਕਰਮ ਵਾਲੀਆਂ ਨੇ ਗੋਲ ਕਰ ਲਿਆ ਤੇ ਸਿੰਗ ਦੇ ਵਿੱਚ ਆਪਾਂ ਗੱਲ ਕਰਦੇ ਵੀ ਜਿਵੇਂ ਉਹ ਆਂਦੇ ਨਾ ਵੀ ਰੁਪਈਆ ਨਹੀਂ ਨਿਕਲਦਾ ਜਾਂ ਉਂਗਲ ਨਹੀਂ ਵਿੱਚੋਂ ਨਿਕਲਦੀ, ਉਹ ਗੱਲਬਾਤ ਆ ਵੀ ਜਦੋਂ ਇਹਨਾਂ ਨੇ ਜਵਾਨ ਹੋਣਾ ਕੱਟੀਆਂ ਬਿਲਕੁਲ ਛੋਟੇ ਸਿੰਗ ਬਣਾ ਕੇ ਤਿਆਰ ਕਰਨਗੀਆਂ।
ਵੇਖੋ ਜੀ, ਵੇਖੋ ਜੀ,
ਸੋ ਚਾਰ ਚਾਰ ਥਣ ਨੇ।
ਇਹਨਾਂ ਦਾ ਕੋਈ ਸਿੰਗ ਨਹੀਂ ਬਣਿਆ, ਜੇ ਕੋਈ ਕਵੇ ਬੰਦਾ ਸਿੰਗ ਬਣਿਆ।
ਆ ਕਰੋ ਚੈੱਕ ਜੀ, ਠੀਕ ਆ। ਸੋ ਲਵੀਆਂ ਕੱਟੀਆਂ ਨੇ, ਕੋਈ ਮੇਰਾ ਭਰਾ ਇੱਥੇ ਆ ਜਾਂਦਾ ਦੂਰੋਂ ਲਾਗਿਓਂ, ਠੀਕ ਆ ਜੀ, ਕੋਈ ਇਹ ਨਹੀਂ ਹੋਊਗਾ ਵੀ ਕੋਈ ਪੱਕੀ ਜੀ ਉਮਰ ਦੀ ਕੱਟੀ ਮਿਲ ਜੂਗੀ ਤੁਹਾਨੂੰ ਜਾਂ ਕੋਈ 1.5 ਸਾਲ ਦੀ ਜਾਂ ਕੋਈ 2 ਸਾਲਾਂ ਦੀ ਹੋਊਗੀ। ਜਿੱਥੋਂ ਤੱਕ ਆਪਣਾ ਤਜਰਬਾ ਹੈ, ਆਪਣਾ ਆਈਡੀਆ, ਠੀਕ ਆ ਜੀ, ਕੋਈ ਸਾਲ ਤੋਂ ਕੋਈ ਮਹੀਨਾ ਖੰਡ ਤੋਂ ਅੰਦਰ ਹੋਣਗੀਆਂ ਜਾਂ ਕੋਈ ਸਾਲ ਤੋਂ ਇੱਕ ਅੱਧਾ ਮਹੀਨਾ ਬਾਹਰ ਹੋਣਗੀਆਂ, ਠੀਕ ਆ ਜੀ। ਇਹਨਾਂ ਦੇ ਵਿੱਚੋਂ ਕੁਝ ਕੁ ਨਗ ਜਿਹੜੇ ਹੋਣਗੇ ਤੁਹਾਨੂੰ ਆਪਾਂ ਦੱਸਦੇ ਜਾਵਾਂਗੇ, ਠੀਕ ਆ। ਤੇ ਇਹ ਕੱਟੀਆਂ ਤੁਸੀਂ ਦੇਖ ਲਈਆਂ ਨੇ ਦੋ, ਬਾਕੀ ਸੋਹਣੇ ਪਿੱਠ ਪੁੜੇ ਆ।
ਮੈਂ ਆਣਾ ਰਾਸਿਆਂ ਕੋਈ ਫੋਰ ਕੋਈ ਛਾਂਗ ਨਾ ਹੋਵੇ।
ਆਹ ਵੇਖੋ ਜੀ, ਸੋ ਚਾਰੇ ਥਣ ਨੇ, ਠੀਕ ਆ। ਸੋਨੇ ਮੁੱਲ ਇਹਨਾਂ ਦਾ ਚਾਹੁੰਦਾ ਕਰਾਂਗੇ, ਇੱਕ ਵਾਰੀ ਆ ਵੀ ਜੋੜੀ ਖੋਲ ਦਈਏ।
ਹਾਂਜੀ ਹਾਂਜੀ,
ਸੋ ਚੌਂ ਦਾ ਜਿਹੜਾ ਮੁੱਲ ਦੋਸਤੋ ਅਲੱਗ ਕਰ ਦਿੱਤਾ ਜਾਊਗਾ, ਬਾਕੀ ਸਿੰਗਲ ਸਿੰਗਲ ਦਾ ਰੇਟ ਵੀ ਦੱਸਾਂਗੇ ਕਿਉਂਕਿ ਇੱਕ ਨੀਲੀ ਦੀ ਆ।
ਇੱਕ niliravi ਦੀ ਆ ਜੀ, ਇੱਕ ਨਾਲ ਇਹਦੇ ਮੋਰ।
ਆ ਫਰੰਟ ਦਿਖਾ ਦੇ ਇੱਕ ਵਾਰੀ ਮਾੜਾ ਜਿਹਾ, ਆਹ ਦਿਖਾ ਦੇ।
ਵੇਖੋ ਜੀ,
ਲਓ ਜੀ, ਆ ਨੀਲੀ ਦੀ ਕੱਟੀ ਆ ਗਈ ਆ, ਅੱਖ ਬਿੱਲੀ ਮਣਕਣੀ ਆ, ਠੀਕ ਆ ਜੀ, ਛੋਟਾ ਸਿੰਗ, ਬੱਲਾ ਮੱਥਾ, ਮਗਰਲੇ ਖੁਰ ਧੁੱਪੇ ਆ, ਪੈਰ ਧੁੱਪੇ ਆ ਮਗਰਲੇ, ਤੇ ਥਣ ਤੁਹਾਨੂੰ ਪ੍ਰੋਪਰ ਤੁਹਾਨੂੰ ਦਿਖਾਉਣੇ ਆ ਵੀ ਜਿਹੜਾ ਮੇਰੇ ਭਰਾ ਨੀਲੀ ਦੇ ਨਾਲ ਇਹ ਕਾਲੀ ਕੱਟੀ ਪਾ ਲੂਗਾ, ਠੀਕ ਆ ਜੀ, ਇਹਨਾਂ ਜੋੜੀ ਦਾ ਮੁੱਲ ਕਰ ਦਿਆਂਗੇ ਜਾਂ ਚਾਰ ਨਗਾਂ ਦਾ ਇਕੱਠਾ ਕਰ ਦਿਆਂਗੇ।
ਵੇਖੋ ਜੀ। ਨਾ ਪੁੱਤ ਨਾ, ਨਾ ਨਾ ਨਾ।
ਸਿੰਗਲ ਸਿੰਗਲ ਦਾ ਵੀ ਰੇਟ ਤੁਹਾਨੂੰ ਦੱਸ ਦਿੱਤਾ ਜਾਊਗਾ। ਬਾਕੀ ਕੱਟੀ ਦੀ ਝੋਲੀ ਝੋਲੀ ਬਹੁਤ ਜ਼ਿਆਦੀ ਆ, ਵੱਟ ਵੁੱਟ ਕਾਫੀ ਆ ਝੋਲੀ ਦੇ ਵਿੱਚ। ਆਹ ਦੇਖੋ, ਆਹ ਦੇਖੋ ਜੀ, ਆਹ ਕੱਟੀ ਦੀ ਤੁਸੀਂ ਝੋਲੀ ਚੈੱਕ ਕਰੋ। ਆਹ ਦੇਖੋ ਜੀ, ਸੋ ਚਾਰੇ ਥਣ। ਆਹ ਜਿਹੜੀ ਨੀਲੀ ਦੀ ਕੱਟੀ ਵੇਖੋ। ਲੈ ਵੀ, ਸੋ ਇਹ ਮੈਨੂੰ ਲੱਗਦਾ ਵੀ ਇਹ ਸੋਨੇ ਕੱਟੀਆਂ ਜਿਹੜੀਆਂ ਚਾਰੇ ਕੱਟੀਆਂ ਇੱਕ ਆਪਾਂ ਹੁਣ ਦਿਖਾਤੀਆਂ, ਇੱਕੋ ਜਿਹੇ ਕੱਦ ਹਾਈਟ ਵਾਲੀਆਂ ਨੇ।
ਮੈਂ ਨਾ ਰਾਸਿਆ ਕੋਈ ਵੱਧ ਕੋਈ ਘੱਟ ਨਾ, ਇੱਕੋ ਹੀ ਹੋਣਗੀਆਂ।
ਵੀ ਕੱਦ ਹਾਈਟ ਵੀ ਇੱਕੋ ਜਿਹੀ ਆ ਤੇ ਉਮਰ ਵੀ ਤਕਰੀਬਨ ਇਹਨਾਂ ਦੇ ਕੋਈ ਸਾਲ ਦੇ ਅੰਦਰ ਅੰਦਰ ਹੀ ਆ ਨਾ।
ਮੈਂ ਨਾ ਰਾਸਿਆ ਥਣ ਵੀ ਚਾਰ ਚਾਰ ਹੋਣਗੇ ਇਹਨਾਂ।
ਵੀ ਚਾਰੇ ਚਾਰੇ ਥਣ ਵਿਖਾ ਦੇ ਇੱਕ ਵਾਰੀ ਫਿਰ।
ਵੇਖੋ ਜੀ, ਉਹ ਨੀਲੀ ਦੇ ਵੇਖੋ ਥਣ, ਆਓ ਆਪ ਹੀ ਵਿਖਾਈ ਜਾਂਦੀ ਹੈ।
ਆਹ ਦਿਖਾ ਦੇ, ਵੱਟ ਵੁੱਟ ਬਹੁਤ ਜ਼ਿਆਦੇ ਹਨਾ।
ਹਾਂਜੀ ਹਾਂਜੀ
ਆਹ ਵੇਖੋ, ਲਓ ਜੀ, ਵੀ ਬਿਲਕੁਲ ਸਾਫ ਸੁਥਰਾ ਮਾਲ ਆ।
ਹਾਂਜੀ।
ਤੇ ਇਹ ਸੋਨੇ ਜੇ ਇਹਨਾਂ ਚਾਰਾਂ ਕੱਟੀਆਂ ਦੀ ਗੱਲ ਕਰੀਏ, ਸਿੰਗਲ ਸਿੰਗਲ ਦਾ ਰੇਟ ਵੀ ਦੱਸ ਦੇ ਤੇ ਚੌਂ ਦਾ ਰੇਟ ਦੱਸ ਦੇ ਵੀ ਕਈ ਭਰਾ ਚਾਰੇ ਕੱਟੀਆਂ ਕਿਸੇ ਭਰਾ ਨੇ ਪਾਉਣੀਆਂ ਤੇ।
ਜੇ ਤਾਂ ਬਾਈ ਸਿੰਗਲ ਸਿੰਗਲ ਲਵੇਗਾ ਫਿਰ ਦਵਾਂ 18-18 ਹਜ਼ਾਰ ਦੀਆਂ।
ਵੀ ਇੱਥੋਂ ਲੈ ਕੇ ਜਿਹੜੀਆਂ ਚਾਰ ਦਿਖਾਤੀਆਂ ਨੇ, ਠੀਕ ਆ,
ਹਾਂਜੀ ਹਾਂਜੀ, ਪਰਲੀਆਂ। ਤੇ ਜੇ ਕੋਈ ਚਾਰੇ ਇਕੱਠੇ ਲਾਵੇਗਾ ਫਿਰ ਉਸ ਹਿਸਾਬ ਨਾਲ ਹੋ ਜਾਏਗਾ।
ਉਹ ਤਰ੍ਹਾਂ ਬਲਕਿ 72,000 ਬਣ ਗਿਆ ਵੀ 18 18,000 ਦੇ ਹਿਸਾਬ ਨਾਲ ਹਨਾ, 36 36 ਦੋਨੋਂ 72, 72,000 ਦੇ ਵਿੱਚੋਂ ਕੀ ਡਿਸਕਾਊਂਟ ਦੇ ਦਾਂਗੇ ਜੇਕਰ ਮਤਲਬ ਚਾਰੇ ਕੱਟੀਆਂ ਕੋਈ ਪਾ ਲੂਗਾ ਪਹਿਲੇ ਨੰਬਰ ਤੋਂ ਲੈ ਕੇ ਚਾਰ?
ਹਾਂ, ਜੇ ਕੋਈ ਚਾਰੇ ਇਕੱਠੀਆਂ। ਹਾਂਜੀ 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 ਹਾਂਜੀ। ਬਾਈ ਬਸ ਉਹਦੇ 65,000 ਚੋਂ ਛੋੜ ਹੀ ਹੋਵੇਗੀ ਗਿਣਤੀ।
ਵੀ ਫਿਰ 65,000 ਚ ਛੋਟ ਆ, ਇਹ ਖੁੱਲੀ ਆਫਰ ਦੇਤੀ ਆ ਫਿਰ ਤਾਂ ਖੁੱਲਾ ਹਿਸਾਬ ਕਿਤਾਬ ਹੀ ਆ।
ਹਾਂ, ਛੋੜ ਹੀ ਹੋਵੇਗੀ ਜੋ। ਹਾਂਜੀ ਹਾਂਜੀ, ਫਿਰ ਕੋਈ ਆਪ ਵੀਰ ਬਾਹਲੀਆਂ ਨਾ ਟੱਕਰਾਂ ਮਾਰੇ।
ਲਓ ਜੀ, ਇਹ ਚਾਰ ਕੱਟੀਆਂ ਜਿਹੜੀਆਂ ਦੋਸਤੋ, ਇਹ 65,000 ਦੇ ਵਿੱਚੋਂ ਛੋਟ ਛੱਪਾ ਖੁਸ਼ੀ ਨਾਲ ਸੋਨਾ ਦਾ ਕਰ ਦਿਆਂਗੇ,
ਜੇ ਕੱਲੀ ਕੱਲੀ ਲੈਣੀ ਫਿਰ 18-18 ਹਜ਼ਾਰ ਦੀ ਹੈ।
ਫਿਰ 18 18,000 ਦੀ ਪੈ ਜਾਣੀ ਆ, ਠੀਕ ਆ ਜੀ। ਉਹ ਤੁਸੀਂ
ਹਾਂ, ਜੇ ਕੋਈ ਜੋੜਾ ਜੋੜਾ ਵੀ ਲਵੇਗਾ ਫਿਰ ਵੀ 18-18 ਹਜ਼ਾਰ ਦੀਆਂ ਹੀ।
ਬਿਲਕੁਲ ਬਿਲਕੁਲ ਤੁਸੀਂ ਚੂਜ਼ ਕਰ ਲਿਆ ਜੇ ਜਿਹੜੀ ਜਿਹੜੀ ਕੱਟੀ ਜਿਹੜੇ ਭਰਾ ਨੂੰ ਪਸੰਦ ਆਉਂਦੀ ਆ, ਸਿੰਗਲ ਸਿੰਗਲ ਖਰੀਦਣੀ ਆ ਜਾਂ ਜੋੜਾ ਜੋੜਾ ਖਰੀਦਣਾ ਜਾਂ ਚਾਹੁੰਦਾ ਤੁਸੀਂ ਸੌਦਾ ਮਾਰਨਾ। ਇੱਧਰ ਦੋ ਕੱਟੀਆਂ ਵਿਖਾ ਦਿੰਨੇ ਆ, ਇਹ ਕੱਦ ਵੀ ਵੱਡੇ ਆ ਦੋ ਕੱਟੀਆਂ ਦੇ, ਉਮਰ ਵੀ ਤਕਰੀਬਨ ਇਹਨਾਂ ਦੀ ਮੈਨੂੰ ਲੱਗਦਾ ਵੀ ਸੋਨੇ ਕੋਈ 12 13 14 14 ਮਹੀਨਿਆਂ ਦੀ ਹੋਊਗੀ ਹਨਾ, ਵੀ ਮਤਲਬ ਇਹ ਆ ਵੀ ਕੋਈ 1.5 ਸਾਲ ਦੇ ਅੰਦਰ ਬਾਹਰ ਹੋਣਗੀਆਂ।
ਹਾਂਜੀ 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 ਰਾਜ। ਹਾਂਜੀ ਹਾਂਜੀ ਰਾਸਿਆਂ। ਹਾਂਜੀ ਹਾਂਜੀ ਰਾਸਿਆਂ।
ਤੇ ਖੀਰੀਆਂ ਨੇ ਮੂੰਹ ਦੰਦੀ ਏ।
ਹਾਂਜੀ ਹਾਂਜੀ, ਖੀਰੀਆਂ ਜੀ ਖੀਰੀਆਂ।
ਲਓ ਜੀ, ਖੀਰੀਆਂ ਝੋਟੀਆਂ ਕੱਟੀਆਂ ਤੁਹਾਨੂੰ ਦਿਖਾ ਦਿੰਨੇ ਆ, ਇੱਕੋ ਜਿਹੀ ਉਮਰ ਦੀ ਜਾਪਦੀ ਇਹਨਾਂ ਦੀ, ਵੈਸੇ ਆਪਾਂ ਖੋਲ ਕੇ ਤੋੜ ਕੇ ਦਿਖਾ ਦਿੰਨੇ ਆ। ਬਾਕੀ
ਕੋਈ ਲੱਤਾਂ ਨਾ ਭਿੜਦੀਆਂ ਹੋਣਗੀਆਂ ਕਰਮ ਵਾਲੀਆਂ।
ਮੈਂ ਨਾ ਵੀ ਕੱਟੀਆਂ ਸਾਰੀਆਂ ਸੁਥਰੀਆਂ ਨੇ, ਕੱਦ ਕੁੱਦ ਦੋ ਤੇ ਬਹੁਤ ਸੋਹਣੇ ਆ, ਠੀਕ ਆ। ਆਹ ਚੈੱਕ ਕਰੋ, ਇਹ ਸਾਲ ਤੋਂ ਬਾਰ-ਬਾਰ ਮਾਲ ਜਿਹੜਾ ਆਪਾਂ ਤੁਹਾਨੂੰ ਦਿਖਾ ਰਹੇ ਆ।
ਵੇਖੋ ਰਾਸਿਆਂ।
ਮਾਰੋ ਨਿਗਾਹ।
ਵੇਖੋ ਰਾਸਿਆਂ।
ਲਓ ਜੀ, ਬਿਲਕੁਲ ਲਵੀਆਂ ਕੂਲੀਆਂ ਕੱਟੀਆਂ ਨੇ, ਬਾਕੀ ਸਿੰਗ ਇਹਨਾਂ ਦੇ ਵੀ ਪੂਰੇ ਗੋਲ ਆ। ਕਿਸੇ ਭਰਾ ਨੇ, ਠੀਕ ਆ ਜੀ, ਜਿਹੜੀ ਐਂਡ ਦੇ ਵਿੱਚ ਆਪਾਂ ਤੁਹਾਨੂੰ ਜੋੜੀ ਦਿਖਾ ਰਹੇ ਆ, ਜੋੜੀ ਪਾਉਣੀ ਹੈ ਤੇ ਜੋੜੀ ਦਾ ਰੇਟ ਥੋੜਾ ਜਿਹਾ ਅਲੱਗ ਹੋ ਜਾਊਗਾ, ਡਿਸਕਾਊਂਟ ਹੋ ਜਾਊਗਾ। ਸਿੰਗਲ ਸਿੰਗਲ ਦਾ ਉਹ ਵੀ ਆਪਾਂ ਤੁਹਾਨੂੰ ਕਰ ਦਿੰਨੇ ਆ ਸਾਂਝਾ, ਠੀਕ ਆ ਜੀ। ਆਹ ਵੇਖੋ, ਬਾਕੀ ਥਣ ਵੇਖੋ ਕਰਮ ਵਾਲੀਆਂ ਨੂੰ, ਜਿਵੇਂ ਬਿਲਕੁਲ ਕਿੱਲ ਹੁੰਦੇ ਆ ਟੋਪੀ ਵਾਲੇ।
ਮੈਂ ਆਣਾ ਰਾਸਿਆਂ ਧੱਕਾ ਮਾਰੀ ਆ ਤਾਂ ਨਾ ਹਿੱਲਣੀ।
ਆਹ ਦੇਖੋ, ਠੀਕ ਆ, ਆਹ ਦੇਖੋ।
ਵੇਖੋ ਜੀ।
ਸੋ ਝੋਲੀ ਝਾਲੀ ਬਹੁਤ ਜ਼ਿਆਦਾ ਸਾਫ਼ ਆ ਕੱਟੀਆਂ ਦੀ, ਠੀਕ ਆ।
ਹਾਂਜੀ।
ਹਾਂ, ਸੋਨੇ ਚੰਗੀਆਂ ਵੀਰੇ ਕੱਟੀਆਂ ਵੀ, ਜਿਹੜੇ ਮਗਰਲੇ ਨਗ ਇਹ ਵੀ ਚੰਗੇ ਆ ਦੋਵੇਂ, ਹਨਾ?
ਮੈਂ ਆਣਾ ਰਾਸਿਆਂ ਕੋਈ ਲੇਖਾ ਹੀ ਨਹੀਂ ਕਰਮ ਵਾਲੀਆਂ ਦਾ।
ਤੇ ਇਹਦਾ ਸੋਨੇ ਸਿੰਗਲ ਸਿੰਗਲ ਦਾ ਰੇਟ ਦੱਸ ਦੇ, ਜਿਹੜੀਆਂ ਆਪਾਂ ਐਂਡ ਦੇ ਵਿੱਚ ਇੱਕ ਪੰਜਵੇਂ ਨੰਬਰ ਤੇ ਦਿਖਾਈ ਹੈ ਤੇ ਇੱਕ ਛੇਵੇਂ ਨੰਬਰ ਤੇ ਦਿਖਾਈ ਹੈ ਕੱਟੀ।
ਇਹਦਾ ਮੁੱਲ ਹੋਵੇਗਾ 25,000 ਰੁਪਈਆ।
25,000?
ਹਾਂ। ਤੇ ਦੂਜੀ ਦਾ ਹੋਵੇਗਾ ਮੁੱਲ ਸਿਰਫ ਤੇ ਸਿਰਫ ਤੁਸੀਂ ਹਿਸਾਬ ਲਾ ਲਓ ਕੋਈ 23,000 ਰੁਪਈਆ।
ਠੀਕ ਆ ਜੀ। 23,000?
ਹਾਂ ਹਾਂ।
ਲੈ ਵੀ 48,000 ਬਣ ਗਿਆ।
ਹਾਂਜੀ ਹਾਂਜੀ।
ਇਹ 23,000, ਇਹ 25,000।
ਹਾਂਜੀ ਹਾਂਜੀ। ਹਾਂ, ਜੇ ਕੋਈ ਜੋੜਾ ਲਵੇਗਾ ਫਿਰ ਸਿੱਧੀਆਂ ਹੀ ਹੋਣਗੀਆਂ 44,000 ਦੀਆਂ।
ਹਾਂ। 44,000 ਦੀਆਂ।
ਹਾਂ, ਬਾਈ ਬਾਈ ਦੇ ਭਾਅ ਰਹੇ।
ਵੀ 4000 ਫਿਰ ਡਿਸਕਾਊਂਟ ਦੇਤਾ।
ਹਾਂਜੀ ਹਾਂਜੀ।
ਲਓ ਵੀ ਉਦਾਂ 48,000 ਆ ਦੇਖਿਆ ਜੀ, ਬਾਕੀ 5000 ਡਿਸਕਾਊਂਟ ਦੇਤਾ ਕਿ 48,000 ਬਣਦਾ ਵੈਸੇ।
ਹਾਂਜੀ ਹਾਂਜੀ।
ਤੇ ਜੇਕਰ ਜੋੜੀ ਇਕੱਠੀ ਕੋਈ ਪਾ ਲੂਗਾ ਐਂਡ ਵਾਲੀ, 44,000 ਦੀ ਸੋਨਾ ਦਾ ਵੀ ਦੇ ਦਿਆਂਗੇ, ਵੀ 22 22,000 ਦੀ ਕੱਟੀ ਬਹਿ ਜਾਊਗੀ ਕਿਸੇ ਭਰਾ ਨੂੰ।
ਬਾਈ ਬਾਈ ਹਜ਼ਾਰ ਦੀ, ਜੇ ਕੋਈ ਇਕੱਲਾ ਰਵੇਗਾ ਫਿਰ ਉਸ ਹਿਸਾਬ ਨਾਲ ਹੋਵੇਗਾ।
ਠੀਕ ਆ, ਉਦਾਂ ਇਹ 25,000 ਦੀ ਆ, ਇਹ 23,000 ਦੀ ਆ।
ਹਾਂਜੀ ਹਾਂਜੀ।
ਸੋ ਪੰਜਵੇਂ ਨੰਬਰ ਵਾਲੀ ਜਿਹੜੀ ਦੋਸਤੋ ਇੱਕ ਵਾਰੀ ਫੇਰ ਕਨਫਰਮ ਕਰ ਦਿੰਦੇ ਆ, 23,000 ਦੀ ਆ।
ਹਾਂਜੀ ਹਾਂਜੀ ਵੀਰ।
ਜਿਹੜੀ ਛੇਵੇਂ ਨੰਬਰ ਤੇ ਦਿਖਾਈ ਆ, ਇਹ 25,000 ਦੀ ਆ।
ਜੇ ਕੋਈ ਪੁੱਠਾ ਛੀਆਂ ਲਵੇਗਾ ਫਿਰ ਉਹ ਹਿਸਾਬ ਨਾਲ ਰੇਟ ਹੋ ਜਾਏਗਾ।
ਸੋ ਠੀਕ ਆ ਭਰਾ, ਫਿਰ ਤਾਂ ਉਦਾਂ ਵੀ ਚਲੋ ਪਤਾ ਲੱਗ ਗਿਆ ਵੀ 65,000 ਉਹ, ਤੇ ਜੇਕਰ ਇਹ ਕੋਈ ਪਾ ਲੂਗਾ 44,000 ਇਹ, ਹਨਾ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂ, ਫਿਰ ਮੌਕੇ ਤੇ ਕੋਈ ਛੋਟ ਛੱਪਾ ਹੋਰ ਕਰ ਦਾਂਗੇ।
ਠੀਕ ਹੈ ਭਰਾ।
ਹਾਂ।
ਲਓ ਵੀ 65,000 ਤੇ 44,000 ਤੁਸੀਂ ਐਡ ਕਰ ਲਿਆ ਜੇ, ਜੋੜ ਲਿਆ ਜੇ, ਠੀਕ ਆ ਜੀ। ਓਨੇ ਦੀਆਂ ਤੁਹਾਨੂੰ ਜਿਹੜੀਆਂ ਕੱਟੀਆਂ ਜਿਹੜੀਆਂ ਸਾਰੀਆਂ ਮਿਲ ਜਾਣਗੀਆਂ। ਬਾਕੀ ਜਿਹੜਾ ਇੱਕ ਇਧਰੋਂ ਤੁਹਾਨੂੰ ਆਪਾਂ ਦੱਸ ਦਿੱਤਾ, ਠੀਕ ਆ ਜੀ, ਪੁੱਠਾ ਜਿਹੜਾ ਚੌਂ ਕੱਟੀਆਂ ਦਾ ਤੇ ਇੱਧਰ ਦੋ ਕੱਟੀਆਂ ਦੀ ਜੋੜੀ ਦੱਸ ਦਿੱਤੀ ਆ। ਰੇਟ ਕੱਲੀ ਕੱਲੀ ਚੀਜ਼ ਦਾ ਸਾਰੇ ਭਰਾਵਾਂ ਨੂੰ ਸਮਝ ਆ ਗਿਆ, ਠੀਕ ਆ ਜੀ, ਸਿੰਗਲ ਸਿੰਗਲ ਦਾ ਵੀ ਤੇ ਜੋੜੇ ਦਾ ਵੀ ਪਤਾ ਲੱਗ ਗਿਆ ਤੁਹਾਨੂੰ, ਠੀਕ ਆ ਜੀ। ਬਾਕੀ ਚੌਂ ਕੱਟੀਆਂ ਦੇ ਪੁੱਠੇ ਦਾ ਵੀ ਪਤਾ ਲੱਗ ਗਿਆ। ਤੇ ਕਰ ਲਿਓ ਸੰਪਰਕ ਸੋਨੇ ਵੀਰ ਦੇ ਕੰਟੈਕਟ ਨੰਬਰ ਜਿਹੜੇ ਆਪਾਂ ਸਕਰੀਨ ਦੇ ਉੱਪਰ ਚਲਾ ਦਿੰਨੇ ਆ। ਸੋਨੇ, ਇੱਕ ਨੰਬਰ ਕਰਦੇ ਸਾਂਝੇ ਵੀਰ।
ਆਪਣਾ ਮੋਬਾਈਲ ਨੰਬਰ ਹੈਗਾ 8872218319, 8872218319।
ਓਕੇ ਭਰਾ, ਤੇ ਲਈ ਆਈਏ ਇਹੋ ਜਿਹਾ ਮਾਲ, ਬਹੁਤ ਵੀਰ ਡਿਮਾਂਡ ਕਰਦੇ ਰਹਿੰਦੇ ਆ।
ਮੈਂ ਆ ਬਾਈ ਕੱਟੀਆਂ ਘੱਟੋ ਘੱਟ ਆਪਾਂ 20 ਕਰਾਂ ਕਰਾਂਗੇ ਜਦੋਂ ਵੀਡੀਓ ਪਾਉਣੀ ਹੈ।
ਹਾਂ, ਕੋਈ 15 18 20 ਕੱਟੀਆਂ ਇਕੱਠੀਆਂ ਦਈਏ ਭੈਣ ਭਰਾਵਾਂ ਨੂੰ।
ਇਕੱਠਿਆਂ ਲਾੜ ਦਾਣਾ ਕਰਨਾ ਜੀ।
ਠੀਕ ਹੈ ਭਰਾ,
ਪਰ ਹੋਣਗੀਆਂ ਸਾਫ ਸੁਥਰੀਆਂ, ਆਣਾ ਕੋਈ ਪੰਜ ਥਣ ਹੋਵੇਗਾ।
ਬਸ ਬਸ ਬਸ, ਇਹ ਚੀਜ਼ ਦਾ ਖਿਆਲ ਤੁਸੀਂ ਰੱਖ ਹੀ ਲੈਣਾ।
ਹਾਂਜੀ, ਨਹੀਂ ਨਹੀਂ ਰਾਸਿਆਂ ਅਗਲੇ ਨੇ ਦੂਰੋਂ ਆਉਣਾ, ਲਾਗੇ ਆਉਣਾ, ਫਿਰ ਵੀ ਪਰ ਫਰਕ ਪੈਂਦਾ ਹੈ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਕੱਟੀਆਂ ਤਾਂ ਆਪਣੇ ਕੋਲ ਹੈਗੀਆਂ 15 16, ਤੁਹਾਨੂੰ ਆਪਣਾ ਰਾਬਤਾ ਨਹੀਂ ਹੋਇਆ ਦੋਵਾਂ ਭਰਾਵਾਂ ਦਾ।
ਠੀਕ ਹੈ ਵੀਰੇ, ਠੀਕ ਹੈ। ਆ ਬਈ ਮੈਨੂੰ ਤਾਂ 5 5 6 6 ਕੱਟੀਆਂ ਕਰਕੇ ਦੋ ਤਿੰਨ ਵਾਰੀ ਤੁਸੀਂ ਕੱਢਤੀਆਂ ਜੇ।
ਹਾਂਜੀ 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 ਵੀਰ ਜੀ।
ਲੈ ਵੀ ਬਾਕੀ ਦੋਸਤੋ ਇੱਕ ਵਾਰੀ ਮੋਟੇ ਤੌਰ ਤੇ ਫੇਰ ਤੁਹਾਨੂੰ ਆਪਾਂ ਕੈਮਰਾ ਮਾਰ ਕੇ ਦਿਖਾ ਦਿੰਨੇ ਆ। ਫੇਸ ਫੂਸ ਕੁਆਲਟੀਆਂ ਤੁਸੀਂ ਵੇਖੋਗੇ, ਜਿਹੜੇ ਮਰਜ਼ੀ ਨਗ ਦੀ ਕੁਆਲਿਟੀ ਚੈੱਕ ਕਰ ਲਓ, ਫੇਸ ਕੁਆਲਿਟੀ, ਬਾਡੀ ਸਟਰਕਚਰ, ਸਾਰੀਆਂ ਕੱਟੀਆਂ ਤੁਹਾਨੂੰ ਚੰਗੀਆਂ ਲੱਗਣਗੀਆਂ। ਬਾਕੀ ਕੱਲੇ ਕੱਲੇ ਪਸ਼ੂ ਦਾ ਰੇਟ ਦੱਸ ਦਿੱਤਾ। ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਦੋ ਵੱਡੀਆਂ ਮੱਝਾਂ ਦਿਖਾ ਦਿੱਤੀਆਂ ਨੇ ਤੁਹਾਨੂੰ, ਠੀਕ ਆ ਜੀ, ਜੈਨੂਅਨ ਜਾਇਜ਼ ਰੇਟ। ਸੋ ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।